ਇੰਡੀਗੋ ਫਲਾਈਟ ਦੇ ਵਿੱਚ ਸਫ਼ਰ ਦੌਰਾਨ ਪਰੋਸੇ ਜਾਣ ਵਾਲੇ ਸੈਂਡਵਿਚ ਦੇ ਵਿੱਚੋਂ ਕੀੜਾ ਨਿਕਲਿਆ ਹੈ। ਇਹ ਅਸੀਂ ਨਹੀਂ ਕਹਿ ਰਹੇ, ਇੱਕ ਮਹਿਲਾ ਕਹਿ ਰਹੀ ਹੈ ਜੋ ਅ, ਇੰਡੀਗੋ ਦੇ ਵਿੱਚ ਸਫ਼ਰ ਕਰ ਰਹੀ ਸੀ। ਦੱਸ ਦਈਏ ਕਿ ਰਾਜਧਾਨੀ ਤੋਂ ਮੁੰਬਈ ਉਸਨੇ ਜਾਣਾ ਸੀ, ਸ਼ੁੱਕਰਵਾਰ ਦੀ ਇਹ ਗੱਲ ਹੈਗੀ ਹੈ। ਤਾਂ ਇਹ ਵੀਡੀਓ ਸੋਸ਼ਲ ਮੀਡੀਆ ਤੇ ਉਸਨੇ ਪੋਸਟ ਕੀਤੀ ਹੈ। ਇੰਡੀਗੋ ਏਅਰਲਾਈਨਸ ਦੇ ਵਿੱਚ ਉਹ ਸਫ਼ਰ ਕਰ ਰਹੀ ਸੀ, ਜਿਸ ਦੌਰਾਨ ਉਸਨੇ ਅ, ਸੈਂਡਵਿਚ ਮੰਗਿਆ ਤਾਂ ਸੈਂਡਵਿਚ ਵੱਲੋਂ ਉਸਨੇ ਕਿਹਾ ਕਿ ਸੈਂਡਵਿਚ ਦੇ ਵਿੱਚ ਵਾਰਮਸ ਨੇਗੇ, ਇਹ ਬਿਲਕੁਲ ਵੀ ਠੀਕ ਨਹੀਂ ਹੈਗਾ, ਹਾਲਤ ਬਿਲਕੁਲ ਠੀਕ ਨਹੀਂ ਹੈ। ਇਸ ਦੀ ਉਸਨੇ ਵੀਡੀਓ ਵੀ ਸੋਸ਼ਲ ਮੀਡੀਆ ਤੇ ਸ਼ੇਅਰ ਕਰਕੇ ਕੁਝ ਸਵਾਲ ਏਅਰਲਾਈਨਸ ਨੂੰ ਪੁੱਛੇ ਨੇਗੇ ਕਿ ਇਸ ਤਰ੍ਹਾਂ ਅਣਗਹਿਲੀ ਕਿਉਂ ਕੀਤੀ ਗਈ ਹੈ। ਜੇਕਰ ਪਤਾ ਹੈ ਕਿ ਉਹ ਮੈਂ ਆਲਰੇਡੀ ਕਹਿ ਚੁੱਕੀ ਹਾਂ ਕਿ ਇਹ ਸਹੀ ਨਹੀਂ ਹੈਗਾ, ਇਹਦੇ ਵਿੱਚ ਖਰਾਬੀ ਹੈ, ਤਾਂ ਫਿਰ ਵੀ ਉਹੀ ਸੈਂਡਵਿਚ ਦੁਬਾਰਾ ਫਿਰ ਕਿਉਂ ਜਿਹੜੇ ਲੋਕਾਂ ਨੂੰ ਦਿੱਤੇ ਗਏ? ਤਾਂ ਇਸ ਤੇ ਉਹਨੇ ਸਵਾਲ ਪੁੱਛੇ ਤੇ ਜਿਸ ਤੋਂ ਬਾਅਦ ਇੰਡੀਗੋ ਏਅਰਲਾਈਨ ਦੇ ਵੱਲੋਂ ਵੀ ਇਸ ਗੱਲ ਨੂੰ ਲੈ ਕੇ ਮਾਫੀ ਮੰਗੀ ਗਈ ਤੇ ਕਿਹਾ ਗਿਆ ਕਿ ਅਸੀਂ ਅੱਗੇ ਤੋਂ ਧਿਆਨ ਰੱਖਾਂਗੇ। ਔਰ ਇਸ ਤੋਂ ਇਲਾਵਾ ਜੋ ਸੈਂਡਵਿਚ ਸੀਗੇ, ਉਹਨਾਂ ਨੇ ਕਿਹਾ ਕਿ ਅਸੀਂ ਸਰਵ ਕਰਨੇ ਬੰਦ ਕਰ ਦਿੱਤੇ ਨੇ। ਸੋ ਜੇਕਰ ਤੁਸੀਂ ਵੀ ਦੋਸਤੋ ਸਫ਼ਰ ਕਰਦੇ ਹੋ ਏਅਰਲਾਈਨਸ ਦੇ ਵਿੱਚ, ਤਾਂ ਜ਼ਰੂਰ ਦੇਖ ਕੇ ਖਾਇਆ ਕਰੋ, ਕਿਉਂਕਿ ਇਸ ਤਰ੍ਹਾਂ ਬਹੁਤ ਸਾਰੀਆਂ ਘਟਨਾਵਾਂ ਆਉਂਦੀਆਂ ਨੇ। ਅਸੀਂ ਕਾਹਲੀ ਕਾਹਲੀ ਵਿੱਚ ਭੁੱਖ ਭੁੱਖ ਦੇ ਮਾਰੇ ਖਾ ਤਾਂ ਜਾਂਦੇ ਆ, ਪਰ ਇਹ ਨਹੀਂ ਪਤਾ ਹੁੰਦਾ ਕਿ ਵਿੱਚ ਕੀੜੇ ਵੀ ਹੁੰਦੇ ਨੇ।